ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਆਪਣੇ ਬੱਚਿਆਂ ਦਾ ਖਿਆਲ ਰੱਖਿਆ ਕਰੋ। ਜਿਹੜਾ ਤੁਸੀਂ ਸਾਹਮਣੇ ਢੱਠਾ ਦੇਖ ਰਹੇ ਹੋਗੇ, ਇਹਨੇ ਸਾਡੇ ਪਿੰਡ ਦੇ ਵਿੱਚ ਕਾਫੀ ਵੱਡਾ ਨੁਕਸਾਨ ਕਰਤਾ। ਇੱਕ ਬਾਈ ਸੀਗਾ ਕਰੀਬ 50 ਸਾਲ ਦਾ, ਉਹਦੇ ਟੱਕਰ ਮਾਰੀ ਤੇ ਕਾਫੀ ਸੀਰੀਅਸ ਆ ਬਾਈ ਉਹ। ਇੱਥੋਂ ਬਠਿੰਡਿਓਂ ਪਟਿਆਲੇ ਭੇਜਤਾ। ਤੇ ਆਪਦੇ ਬੱਚਿਆਂ ਦਾ ਖਾਸ ਕਰਕੇ ਹੁਣ ਇਸ ਟਾਈਮ ਤੇ ਹੁਣ ਇਹ ਫਸਲ ਦਾ ਨੁਕਸਾਨ ਕਰਦੇ ਨੇ, ਤਾਂ ਆਪਣੇ ਪਿੰਡ ਵਾਲੇ ਅਗਲੇ ਪਿੰਡ, ਅਗਲੇ ਪਿੰਡ ਵਾਲੇ ਆਪਣੇ ਪਿੰਡ, ਐਵੇਂ ਕਰਕੇ ਇਹ ਛੱਡ ਰਹੇ ਨੇਗੇ। ਤੇ ਆਪਦੇ ਬੱਚਿਆਂ ਦਾ ਖਾਸ ਕਰਕੇ ਆਹ ਟਾਈਮ ਆ, ਮਹੀਨਾ ਡੂਢ ਮਹੀਨਾ ਖਾਸਾ ਖਿਆਲ ਰੱਖਿਓ। ਅਵਾਰਾ ਪਸ਼ੂ ਆ ਸਾਡੇ ਪਿੰਡ ਦੇ ਵਿੱਚ ਇਸ ਟਾਈਮ ਥਾਈ ਦੇ ਵਿੱਚ ਬੰਨਿਆ ਹੋਇਆ, ਅੜਾਇਆ ਹੋਇਆ ਹੈਗਾ ਵੀ ਇਹਦਾ ਹੱਲ ਕਰਨ ਵਾਸਤੇ ਪਿੰਡ ਦੇ ਨੌਜਵਾਨ ਇਕੱਠੇ ਹੋ ਰਹੇ ਨੇਗੇ। ਬਾਕੀ ਬੱਚੇ ਜਦੋਂ ਇਨਸਾਨ ਇਸ ਪਸ਼ੂ ਨੂੰ ਮਾਰਦਾ ਤਾਂ ਇਹਦਾ ਯਾਨੀ ਕਿ ਆਪਣੇ ਵਾਲਾ ਕੰਮ ਹੀ ਆ, ਦਿਮਾਗ 'ਚ ਰੱਖਦਾ ਗਾ ਇਹ। ਤੇ ਜੇ ਤਾਂ ਆਪਾਂ ਇਹਨੂੰ ਪਿਆਰ ਕਰਾਂਗੇ ਤਾਂ ਇਹ ਭਰਾਵੋ ਆਪਾਂ ਨੂੰ ਪਿਆਰ ਦਊਗਾ, ਜੇ ਆਪਾਂ ਇਹਨੂੰ ਹੇਟ ਕਰਾਂਗੇ ਨਾ, ਕੁਛ ਮਾਰਾਂਗੇ ਤਾਂ ਇਹਨੇ ਮਤਲਬ ਇਨਸਾਨ ਤੋਂ ਇਹਨੂੰ ਸਾਰੇ ਫਿਰ ਉਹੋ ਜਿਹੇ ਲੱਗਦੇ ਨੇ ਵੀ ਸਾਰੇ ਇੱਕੋ ਜਿਹੇ ਇਨਸਾਨ। ਫਿਰ ਇਹ ਟੱਕਰ ਮਾਰਦਾ, ਮੌਕਾ ਦੇਖ ਕੇ ਕਿਸੇ ਨੂੰ ਬਖਸ਼ਦਾ ਨਹੀਂ ਹੈਗਾ। ਤਾਂ ਆਪਾਂ ਆਪੋ ਆਪਣੇ ਬੱਚਿਆਂ ਦਾ ਖਿਆਲ ਰੱਖ ਕੇ ਤੇ ਗੌਰ ਕਰੀਏ। ਬਾਕੀ ਸਾਡੇ ਪਿੰਡ ਦੇ ਇੱਥੋਂ ਦੇ ਮੁੰਡੇ ਨੇ ਜਿਹੜੇ ਨੌਜਵਾਨ ਨੇ, ਉਹਦਾ ਹੱਲ ਕਰਨ ਵਾਸਤੇ ਸ਼ਾਮ ਨੂੰ 6 ਵਜੇ ਇਕੱਠੇ ਹੋ ਰਹੇ ਨੇਗੇ। ਆਪਣਾ ਮਕਸਦ ਇਹੀ ਆ ਵੀ ਆਪਾਂ ਪਹਿਲੀ ਅਵੇਅਰ ਰਹੀਏ ਵੀ ਆਪਣੇ ਕੋਈ ਇਸ ਤਰ੍ਹਾਂ ਦਾ ਹਾਦਸਾ ਨਾ ਹੋਵੇ ਨਾ, ਇਸ ਤਰ੍ਹਾਂ ਦੀ ਕੋਈ ਦੁਰਘਟਨਾ ਨਾ ਘਟੇ ਜਿਹਦੇ ਨਾਲ ਆਪਾਂ ਬਾਅਦ ਦੇ ਵਿੱਚ ਪਛਤਾਈਏ। ਤਾਂ ਆਪਾਂ ਉਹਦਾ ਹੁਣੇ ਗੌਰ ਕਰ ਲਈਏ। ਜਿਹੜੇ ਬੱਚੇ ਸਕੂਲ ਵਗੈਰਾ ਜਾਂਦੇ ਨੇ ਜਾਂ ਖੇਤਾਂ 'ਚ ਰਹਿੰਦੇ ਨੇ, ਜਿਵੇਂ ਵੀ ਕੋਈ ਸਿਸਟਮ ਹੈਗਾ ਗਾ। ਬਚ ਕੇ ਰਹੋ ਚੰਗਾ ਇਹਦੇ ਤੋਂ। ਦੇਖਣਾ ਤੁਸੀਂ ਇਹਨੂੰ ਓਏ, ਦੇਖਣਾ ਆਏ ਹੋ? ਇਹਦੇ ਭੈਣ ਨੇ ਫੁੱਲ ਲੱਗੇ ਨੇ ਦੇਖਣ ਨੂੰ, ਐਂ ਇਕੱਠੇ ਖੜੇ ਹੋ।
ਉਹੀ ਮਾਰਦਾ ਸੀ।
ਉਹੀ ਮਾਰਦਾ ਸੀ।
ਉਹੀ ਜੀ। ਇਹ ਮੈਂ ਤੁਹਾਨੂੰ ਦੱਸਦਾ, ਪਊ ਮਗਰ ਪਊਗਾ, ਹੁਣ ਵੀ ਪਊਗਾ ਇਹ।
ਪੈਂਦਾ ਸੀ, ਪੈਂਦਾ ਸੀ ਪਹਿਲਾਂ ਹੀ ਵੜ ਗਿਆ। ਬਾਹਲੇ ਹੋ ਗਏ ਹੁਣ। ਹੁਣ ਤਾਂ ਫੜ।
ਉਹ ਮੂਹਰੇ ਰੇੜਾ ਕਰਦਾ ਵੀ ਭੱਜਿਆ ਮਰਾਂ ਜਾਵੇ ਉਹਨਾਂ ਤੋਂ।
ਔਰਾ ਆਇਆ ਔਰਾ, ਇਹਨੂੰ ਬਾਬੇ ਨੂੰ ਕਹੇ।
ਇਹਨੂੰ ਨਿਕਲਣ ਦੇ।
ਨਾ ਕਹਿੰਦੇ ਨਹੀਂ ਤੁਹਾਰੀ ਇਹ ਯਾਰ ਮਰਦੀ।
ਪੂਰਾ ਨਿਕਲਿਆ ਭੈਣ ਦੀ।
ਭੈਣ ਦੀ ਲੰਨ ਵੇ ਗੋਲੀ ਤੋਂ।
ਲਾ ਕੁੰਡਾ ਲਾ ਲਾ ਬਈ, ਲਾ ਲਾ, ਕੌਣ ਰਿਸਕ ਲੈਣਾ?
ਆ ਬਲੇਡ ਲੈਣਾ, ਮਗਰੋਂ ਨੱਥ ਪਾ ਦੇਣ ਯਾਰ ਇਹਦੇ।
ਉੱਤੇ ਬਹਿ ਜਾਓਗੇ।
ਉਹ ਨੱਥ ਪਾ ਦੇਣਾ ਗੇੜੇ ਖਵਾ ਕੇ।
ਉੱਤੇ ਬਹਿ ਜਾਓ ਨਹੀਂ।
ਭੈਣਾ ਬੰਦਾ ਖਤਰਨਾਕ ਆ, ਹੱਥ ਨਹੀਂ ਉਤਰਾਉਂਦਾ।
ਨਾਕੂ ਪੈ ਜੇ ਨਾ ਇਹ ਚੰਗਾ।
ਵਾਹ, ਤੂੰ ਕਿ ਭੱਜਿਆ?
ਮੈਨੂੰ ਕਹਿੰਦੇ ਬਾਹਰ ਜਾ।
ਅੱਛਾ।
ਹਾਂ, ਫਿਰ ਮੈਂ ਭੱਜਿਆ।
ਨਾ ਤੇਰਾ ਸਰੀਰ ਨਹੀਂ ਬਣਿਆ ਹੋਇਆ।
ਬਣਿਆ ਤਾਂ ਹੋਇਆ।
ਭਾਈ ਉੱਤੇ ਚੜ੍ਹ
ਅੱਛਾ।
ਬਣਿਆ ਨੂੰ ਕੀ ਕਰੂਗਾ?
ਉੱਤੇ ਚੜ੍ਹ ਜਾ।
ਭੈਣ ਦਾ ਬਣਿਆ ਬਣਾਇਆ ਲੈ ਜੂ।
ਬਣਿਆ ਬਣਾਇਆ ਮਿੱਟੀ ਦੇ ਦੂੰ।
ਅੱਛਾ।
ਉਹ ਮਾਰਤਾ ਬਥੇਰਾ ਗਰੀਬ ਆਦਮੀ, ਢੂਹੀ ਤੋੜਤੀ ਕਹਿੰਦੇ।
ਨਹੀਂ, ਆਮਣੇ ਨਾਲ ਗੱਲ ਹੋਈ ਸੀ, ਆਮਣਾ ਕਹਿੰਦਾ ਠੀਕ ਹੈ, ਤੂੰ ਹੀ ਕਹਿੰਦਾ ਬਚ ਗਿਆ।
ਰਾਣਾ ਸਾਹਿਬ
ਉਹ ਠੀਕ ਹੈ, ਲੱਤਾਂ ਨੇ ਤੂੰ ਵੀ ਪਤਾ ਹੀ ਲੱਗਦਾ ਵਿਚਾਰੇ ਨੂੰ।
5 ਮਿੰਟ ਖੜ ਜਾ ਕੋਈ ਨਾ ਫਿਰ।
ਹੈਂ?
ਉਹਨੂੰ ਨਾਲਾ ਲੱਤਾਂ ਦਾ ਪਤਾ।
ਕਿੱਥੇ?
ਕੀ ਠੀਕ ਆ ਉਹ?